Jan Punjabi news ਔਰ ਹੋਰ ਵੀ ਜਿਤਨਾ media ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਮਹਾਂਪੁਰਸ਼ਾਂ ਦੀ ਆਵਾਜ਼, ਸਾਰੀ ਸੰਗਤ ਦੀ ਆਵਾਜ਼ ਦੇਸ਼ਾਂ ਵਿਦੇਸ਼ਾਂ ਬੈਠੀ ਸੰਗਤ ਨੂੰ ਪਹੁੰਚਾਈ। ਉਹਨਾਂ ਦਾ ਮੈਸੇਜ, ਬੇਗਮਪੁਰੇ ਦਾ ਸੰਦੇਸ਼, "ऐसा चाहूँ राज मैं, जहाँ मिले सबन को अन्न, छोट बड़े सब सम वसे, रविदास रहे प्रसन्न। पराधीनता पाप है, जान लेहो रे मीत, रविदास दास पराधीन से कौन करे है प्रीत।" ਇਹ ਮੈਸੇਜ, ਸੰਦੇਸ਼ ਮਹਾਂਪੁਰਸ਼ਾਂ ਦਾ ਹੈ, guru ravidass ji maharaj ਦਾ ਹੈ, ਜਿਹੜਾ ਸੰਗਤਾਂ ਨੂੰ ਘਰ ਘਰ ਪਹੁੰਚਾਇਆ ਹੈ। ਆਓ ਆਪਾਂ ਸਾਰੇ ਬੇਗਮਪੁਰੇ ਦੇ ਵਾਸੀ ਬਣੀਏ। ਬਹੁਤ ਬਹੁਤ ਧੰਨਵਾਦ। ਮਹਾਂਪੁਰਸ਼ਾਂ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ।
ਤੇ ਬਾਬਾ ਜੀ ਮਹਾਰਾਜ ਕਾਂਟੀਆਂ ਵਾਲੇ ਵਿਸ਼ੇਸ਼ ਕਰਕੇ ਦਰਸ਼ਨ ਦੇ ਰਹੇ ਆ ਤੇ ਉਹਨਾਂ ਦਾ ਪ੍ਰੋਗਰਾਮ ਅੱਗੇ ਆ। ਅਸੀਂ ਇਹਨਾਂ ਨੂੰ ਬੇਨਤੀ ਕਰਕੇ ਅਸੀਂ ਕਿਹਾ, ਤੁਸੀਂ ਉੱਥੇ ਜਰਾ ਲੇਟ ਚਲੇ ਜਾਇਓ, ਪਰ ਇੱਥੇ ਦਰਸ਼ਨ ਦੇ ਕੇ ਜਾਣਾ, ਕਿਉਂਕਿ ਇਹ ਤੁਹਾਡਾ ਆਪਣਾ ਕਾਰਜ ਆ, ਆਪਣੀ ਸੰਗਤ ਆ। ਤੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਮਹਾਂਪੁਰਸ਼ਾਂ ਵੱਲੋਂ, ਪੰਜਾਬ ਭਰ ਦੇ ਮਹਾਂਪੁਰਸ਼ਾਂ ਵੱਲੋਂ 36 ਏਕੜ ਜਗ੍ਹਾ ਲੈ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਪਹਿਲਾ ਸਮਾਗਮ ਹੈ ਜੋ ਅੱਜ ਹੋਣ ਜਾ ਰਿਹਾ। ਔਰ ਸਾਰੇ ਮਹਾਂਪੁਰਸ਼ਾਂ ਨੇ Guru Ravidass Maharaj Ji ਦਾ 649ਵਾਂ ਆਗਮਨ ਗੁਰਪੁਰਬ 13 ਤਰੀਕ ਨੂੰ ਮਨਾਉਣ ਦਾ ਸੰਕਲਪ ਕੀਤਾ ਸੀ। ਅੱਜ ਸਾਡਾ ਸੰਕਲਪ ਪੂਰਾ ਹੋਇਆ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੇ ਤਾਂ ਪਰ ਤੁਮ ਠਰੇ। ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਤਾਂ ਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੋਈ ਆ। ਮੈਂ media ਵਾਲਿਆਂ ਨੂੰ ਬੇਨਤੀ ਕਰਾਂਗਾ, ਕਿਉਂਕਿ ਪਿੱਛੇ ਸੰਗਤਾਂ ਨੇ ਦਰਸ਼ਨ ਕਰਨੇ ਆ, ਇੱਕ ਸਾਈਡ ਤੇ ਹੋ ਕੇ ਸਾਰਾ ਆਪਣਾ ਰਿਕਾਰਡਿੰਗ ਕਰੋ, ਬਹੁਤ ਵਧੀਆ, ਕਿਉਂਕਿ ਸਾਡਾ ਮੈਸੇਜ ਜਾਣਾ ਚਾਹੀਦਾ, ਪਰ ਆਪਾਂ ਪਿਛਲਿਆਂ ਨੂੰ ਨਾ ਪਰੇਸ਼ਾਨ ਕਰੀਏ। ਮਹਾਰਾਜ ਦਰਸ਼ਨ ਵੀ ਕਰਨੇ ਆ ਔਰ ਪ੍ਰਵਚਨ ਵੀ ਸੁਣਨੇ ਆ। ਤੇ ਆਓ ਸਾਰੇ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਸਾਰੀ ਸੰਗਤ ਨੂੰ ਬੇਨਤੀ ਆ, ਉਹ ਪੰਡਾਲ ਦੇ ਵਿੱਚ ਆ ਜਾਣ ਆ ਕੇ। ਤੋ ਸਾਰੀਆਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਜਿਨ੍ਹਾਂ ਨੇ ਛਕ ਲਿਆ ਉਹ ਜਲਦੀ ਜਲਦੀ ਆ ਕੇ ਪੰਡਾਲ ਦੇ ਵਿੱਚ ਸਜਣ, ਕਿਉਂਕਿ ਮੈਂ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗਾ। ਸਭ ਤੋਂ ਪਹਿਲਾਂ ਅਸੀਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਅੱਗੇ ਵੀ ਸੰਗਤਾਂ ਨੂੰ ਉਤਾਰਨਾ। ਗੁਰੂ ਮਹਾਰਾਜ ਕਹਿੰਦੇ, ਜਿੱਥੇ ਤੱਕ ਸੂਰਜ ਦੀ ਰੋਸ਼ਨੀ ਜਾਂਦੀ ਹੈ ਨਾ, ਸਾਰਾ ਪ੍ਰਕਾਸ਼ ਹੋ ਜਾਂਦਾ। ਜਿੱਥੇ ਤੱਕ ਗੰਗਾ ਜਾਂਦੀ ਆ, ਤੇ ਉਹ ਗੰਗਾ ਦੁਰਗਤ ਪਿਆਸ ਬਿਨਾਸ਼, ਉਹ ਦੁਰਗਤੀ ਪਿਆਸ ਬਿਨਾਸ਼। ਤੋ ਜਿੱਥੇ ਤੱਕ ਮਹਾਂਪੁਰਸ਼ ਜਾਂਦੇ ਆ, ਉਹ ਤਾਰਦੇ ਹੀ ਜਾਂਦੇ ਆ। ਤੇ ਆਓ ਸਾਰੇ ਆਪਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰੀਏ, ਕਿਉਂਕਿ ਪ੍ਰਵਚਨ ਹੀ ਮਹਾਂਪੁਰਸ਼ਾਂ ਦਾ ਦਰਸ਼ਨ ਹੈ। ਜੇ ਮਹਾਂਪੁਰਸ਼ ਜੋ ਪ੍ਰਵਚਨ ਕਰਦੇ, ਇਹੋ ਹੀ ਗੰਗਾ ਆ, ਇਹੋ ਹੀ ਸੂਰਜ ਆ ਮਹਾਂਪੁਰਸ਼ ਜੋ, ਉਹੋ ਹੀ ਪ੍ਰਕਾਸ਼ ਆ, ਜਿਹੜੇ ਮਹਾਂਪੁਰਸ਼ ਸਾਨੂੰ ਬਖਸ਼ਿਸ਼ ਕਰਦੇ ਆ। ਸੋ ਮੈਂ ਜ਼ਿਆਦਾ ਨਾ ਟਾਈਮ ਲੈਂਦਾ ਹੋਇਆ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂਗਾ, ਜਲਦੀ ਤੋਂ ਜਲਦੀ ਪੰਡਾਲ ਦੇ ਵਿੱਚ ਆ ਕੇ ਸਜ ਜਾਣ। ਤੇ ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਸੰਗਤ ਅਜੇ ਭਾਵੇਂ ਬਿਜੀ ਆ, ਪਰ ਜਦੋਂ ਆਪ ਜੀ ਦੇ ਬਚਨ ਸੁਣੇ, ਸਾਰਿਆਂ ਨੇ ਇੱਥੇ ਆ ਕੇ ਬੈਠ ਜਾਣਾ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ। ਆਓ ਸਾਰੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ ਆਪਾਂ ਆਨੰਦ ਲਈਏ। ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਮਾਲਕਾਂ ਦੀ।
ਕਿਉਂਕਿ ਗੁਰੂਆਂ ਰਹਿਬਰਾਂ ਨੇ ਕਿਹਾ ਵੀ ਹੈ ਕਿ ਜਿਹੜਾ ਉਹ ਅੰਮ੍ਰਿਤ ਹੈ ਨਾ ਵਰਸਦਾ ਹੁੰਦਾ, ਜਿਹਨੂੰ ਅੰਮ੍ਰਿਤ ਵੇਲਾ ਕਿਹਾ ਜਾਂਦਾ ਹੈ, ਤੇ ਇਨਸਾਨ ਸੋਚਦਾ ਅੰਮ੍ਰਿਤ ਵੇਲੇ ਅੰਮ੍ਰਿਤ ਕਿੱਥੇ ਵਰਸਦਾ ਹੈ? ਤੇ ਅਸੀਂ ਕਹਾਂਗੇ ਅੰਮ੍ਰਿਤ ਵੇਲੇ ਬੈਠ ਕੇ ਬੰਦਗੀ ਕਰੋ, ਸਤਿਗੁਰ ਦਾ ਸਿਮਰਨ ਕਰੋ, ਅੰਮ੍ਰਿਤ ਤੁਹਾਡੇ ਅੰਦਰ ਹੀ ਵਰਸਦਾ ਹੈ। ਪਰ ਉਹ ਪੀਣ ਦੀ ਕਲਾ, ਉਹ ਪੀਣ ਦਾ ਢੰਗ ਨਹੀਂ ਇਨਸਾਨ ਨੂੰ ਆਉਂਦਾ। ਚਲੋ, ਸਾਨੂੰ ਬੇਨਤੀ ਆਈ ਹੈ, ਕਹਿੰਦੇ ਇੱਕ ਭਜਨ ਵੀ। ਵੈਸੇ ਤਾਂ ਸਤਸੰਗ ਤਾਂ ਬਹੁਤ ਕੀਤੇ, ਭਜਨ ਚਲੋ। ਸੋ ਸ਼੍ਰੀ guru ravidass ji ਦੀ ਬਾਣੀ ਦਾ ਇੱਕ ਛੋਟਾ ਜਿਹਾ ਸ਼ਬਦ, ਜੋ ਕਿ ਸਾਨੂੰ ਬੜਾ ਪਿਆਰਾ ਲੱਗਦਾ ਹੈ, ਜੇ ਅਸੀਂ ਇਹ ਤੋਂ ਦੋ ਬੋਲ ਕਵਾਂਗੇ ਤਾਂ ਉਸ ਤੋਂ ਬਾਅਦ ਫਿਰ ਅਸੀਂ ਇਜਾਜ਼ਤ ਲਵਾਂਗੇ, ਕਿਉਂਕਿ ਅੱਜ ਬਹੁਤ ਬੜਾ ਦਿਨ ਹੈ, ਬਹੁਤ ਬੜਾ ਸਮਾਗਮ ਹੈ, ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਹੈ ਔਰ ਅਸੀਂ ਵੀ ਅੱਗੇ ਸਰੋਏ ਪਿੰਡ ਪਹੁੰਚਣਾ ਹੈ, ਉੱਥੇ ਸਾਡਾ ਵੀ ਸਤਸੰਗ ਹੈ, ਸਮਾਗਮ ਹੈ, ਉੱਥੇ ਸੰਗਤ ਵੀ ਇੰਤਜ਼ਾਰ ਕਰ ਰਹੀ ਹੈ। ਬਾਕੀ ਇਹ ਤਾਂ ਪਿਆਰ ਸਾਨੂੰ ਖਿੱਚ ਲਿਆਇਆ ਔਰ ਸਾਨੂੰ ਅੱਜ ਬੜੀ ਖੁਸ਼ੀ ਹੈ ਕਿ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਸੋ ਇਹ ਵੀ ਗੱਲ ਹੈ, ਦਿਲੋਂ ਕਹਿਣਾ ਚਾਹਾਂਗੇ ਕਿ ਤੁਸੀਂ ਜਿੰਨੇ ਵੀ ਜੀਵ ਇੰਨੇ ਪਿਆਰ ਦੇ ਨਾਲ ਚੱਲ ਕੇ, ਸ਼ਰਧਾ ਨਾਲ ਚੱਲ ਕੇ ਇੱਥੇ ਆਏ ਹੋ, ਇੱਥੇ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਅਸੀਂ ਬੜੇ ਪਿਆਰ ਨਾਲ ਸਾਰੇ ਦਿਲੋਂ ਸਵਾਗਤ ਕਰਦੇ ਹਾਂ ਤੁਹਾਡਾ। ਬੜੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਦੇਖ ਕੇ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਇੱਕੋ ਗੱਲ ਹੁਣ ਕਵਾਂਗੇ ਕਿ ਜਿਸ ਤਰ੍ਹਾਂ ਇੱਕ ਸ਼ਬਦ ਹੈ, ਹੈ ਤਾਂ ਦੋ ਕੁ ਲਾਈਨਾਂ ਹੀ, ਸੋ ਬਸ ਪਿਆਰ ਦੇ ਨਾਲ ਆਓ, ਤੁਸੀਂ ਵੀ ਨਾਲ ਨਾਲ ਥੋੜਾ ਗਾਣਾ ਹੈ, ਕਿਉਂਕਿ ਗੁਰੂ ਦਾ ਸ਼ਬਦ ਹੈ। ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ, ਦਰਸ਼ਨ ਦੀਜੇ ਰਾਮ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਦਰਸ਼ਨ ਦੀਜੇ।
ਮੇਰੇ ਨਾਲ ਸਲਾਹ ਨਾ ਜ਼ਿਆਦਾ ਲਾਇਆ ਕਰੋ, ਨਹੀਂ ਤਾਂ ਤੁਹਾਡੇ ਮਗਰ ਸੰਤਾਂ ਦੇ ਬਹੁਤ ਪੈ ਜਾਣਾ। ਅੱਗੇ ਉਹ ਕੇਸ ਕੂਸ ਜਿਹਾ ਜਿਹੜੇ ਪਾਏ ਹੋ, ਮੇਰੇ ਕਰਕੇ ਪਾਏ ਹੋ।
ਇਹ ਕੀ ਕਹਿੰਦੇ ਐਗਰੀਮੈਂਟ?
ਐਗਰੀਮੈਂਟ ਦਾ ਮਤਲਬ ਦੱਸੋ ਇਹਨਾਂ ਨੂੰ।
ਐਗਰੀਮੈਂਟ ਦਾ ਮਤਲਬ ਬੜਾ ਸੌਖਾ ਹੈ, ਕੋਈ ਦੂਜੀ ਗੱਲ ਨਹੀਂ। ਇੱਕ ਸਮਝੌਤਾ ਕਰਦੇ ਵੀ ਭਾਈ ਇਹ ਅਸੀਂ ਜ਼ਮੀਨ ਲੈਣੀ ਆ, ਐਨੇ ਤੁਸੀਂ ਪੈਸੇ ਦੇ ਦਿੱਤੇ, ਐਨੀ ਤਰੀਕ ਤੋਂ ਪਹਿਲਾਂ ਪਹਿਲਾਂ ਅਗਰ ਤੁਸੀਂ ਪੈਸੇ ਦੇ ਦਿੱਤੇ ਤਾਂ ਠੀਕ ਹੈ, ਜੇ ਤੁਸੀਂ ਨਹੀਂ ਦਓਗੇ ਤਾਂ ਤੁਹਾਡੀ ਜ਼ਮੀਨ ਜ਼ਬਤ, ਤੁਹਾਡੇ ਪੈਸੇ ਸਾਰੇ ਜ਼ਬਤ।
ਉਹ ਤੇ ਦਿੱਤੇ ਹੋਇਆ ਬਿਆਨਾ ਜਿਹੜਾ ਖਤਮ।
ਬਿਆਨਾ ਸਾਰਾ ਖਤਮ, ਜ਼ੀਰੋ ਨੇ ਪਹਿਲਾਂ ਤੋਂ। ਹੋਰ ਦੱਸੋ।
ਮਤਲਬ ਜੇ 3 ਕਰੋੜ ਦਾ ਹੋਵੇ ਤੇ 1 ਕਰੋੜ ਪਹਿਲਾਂ ਦੇਣਾ ਪੈਂਦਾ। ਤੇ ਉਹ ਐਗਰੀਮੈਂਟ ਦੇ ਵਿੱਚ ਆਪਾਂ ਰਜਿਸਟਰੀ ਨਾ ਕਰੀਏ, ਸਾਡਾ 1 ਕਰੋੜ ਗਿਆ। ਤੇ ਸਾਡੀ ਵੀ ਇਹੋ ਹੀ ਹਾਲਤ ਹੋ ਗਈ ਸੀ, ਸਾਡੇ ਵੀ ਪੈਸੇ ਚਲੇ ਗਏ ਸੀ। 15 ਦਿਨ ਰਹਿੰਦੇ ਸੀ ਸਾਰੇ, 15 ਦਿਨ। 15 ਦਿਨ ਜਦੋਂ ਰਹੇ, ਅਸੀਂ ਸਾਰੀ ਤਰ੍ਹਾਂ ਸਾਰਿਆਂ ਨੂੰ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਸਾਡੀ ਗੱਲ ਨਾ ਸੁਣੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਤੋ ਇਹਨਾਂ ਦੇ ਨਾਲ ਮੇਰਾ ਸੰਪਰਕ ਹੋਇਆ। ਇਹ ਸਾਊਥ ਹਾਲ ਦੇ ਜਨਰਲ ਸੈਕਟਰੀ ਆ। ਇਹ ਸਭਾ ਨੇ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਨੂੰ ਜਿੰਨਾ ਇਹਨਾਂ ਨੇ ਸਹਿਯੋਗ ਦਿੱਤਾ, ਗੁਰੂ ਪਾਤਸ਼ਾਹ ਜੀ ਦੀ ਇਹਨਾਂ ਦੀ ਆਸ਼ੀਰਵਾਦ ਆ। ਜੋ ਇਹ ਤੁਹਾਨੂੰ ਦਿਸ ਰਿਹਾ, ਜੋ ਹੋ ਰਿਹਾ, ਇਹਨਾਂ ਦੀ ਸ਼ੁਰੂਆਤ ਆ। ਇੱਥੋਂ ਸਿੱਧੇ ਹੀ ਅਸੀਂ ਇਹਨਾਂ ਦੇ ਨਾਲ ਗੱਲਾਂ ਬਾਤਾਂ, ਮੀਟਿੰਗਾਂ ਕਰਦੇ ਰਹੇ, ਪਰ ਜਿਸ ਵੇਲੇ ਉਹ ਗੱਲ ਹੋ ਗਈ ਕਿ ਐਗਰੀਮੈਂਟ ਜਾਣ ਲੱਗਾ, ਪੈਸੇ ਜਾਣ ਲੱਗੇ, ਤਾਂ ਫਿਰ ਬੜੀ ਮੁਸ਼ਕਲ ਹੋ ਗਈ। ਕੱਲ੍ਹ ਨੂੰ ਮੈਂ ਕਿਹਾ ਇਹਨਾਂ ਦਾ ਸਾਨੂੰ ਕੁੱਟ-ਕੁੱਟ ਬੁਰਾ ਹਾਲ ਕਰ ਦੇਣਾ ਵੀ ਤੂੰ ਇੰਨੇ ਪੈਸੇ ਕਿੱਥੇ ਖਰਾਬ ਕਰ ਦਿੱਤੇ, ਤੂੰ 1 ਕਰੋੜ ਰੁਪਈਆ ਖਰਾਬ ਕਰ ਦਿੱਤਾ। ਸਾਰੇ ਮਹਾਂਪੁਰਸ਼ਾਂ ਨੂੰ, ਸਾਰਿਆਂ ਨੂੰ ਅਸੀਂ ਬੇਨਤੀਆਂ ਕੀਤੀਆਂ, ਪਰ ਕਿਸੇ ਨੇ ਇੰਨੇ, ਕੋਈ 5000 ਦੇ ਦੂਗਾ, ਕੋਈ 20 ਦੇ ਦੂਗਾ, ਕੋਈ ਲੱਖ ਦੇ ਦੂਗਾ, ਇੰਨਾ ਕਿੱਥੋਂ ਕਰਾਂਗੇ? 15 ਦਿਨ ਰਹਿੰਦੇ ਸਾਰੇ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ, ਕਹਿੰਦੇ ਤੁਸੀਂ ਆ ਜਾਓ, ਇਹ ਹੱਲ ਹੋ ਜਾਊਗਾ। ਅਸੀਂ ਗਏ ਉੱਥੇ, ਹਜੇ ਪਹੁੰਚੇ ਨਹੀਂ, ਪਹਿਲਾਂ ਹੀ ਚਿੱਠੀਆਂ ਇੱਥੋਂ ਉਹਨਾਂ ਨੇ ਇੱਥੇ ਦੇ ਬੰਦਿਆਂ ਨਾ, ਇੱਥੇ ਦੇ ਸੰਤਾਂ ਨੇ, ਮੈਂ ਬੰਦਿਆਂ ਦੀ ਗੱਲ ਨਹੀਂ ਕਰਦਾ, ਸੰਤਾਂ ਨੇ, ਕਹਿੰਦੇ ਸੰਤ ਸਾਡੇ ਬਰਖਲਾਫ ਹੋ ਜਾਣਗੇ। ਜਿਹੜਾ ਕੋਈ ਅੱਗੇ ਵੱਧਦਾ ਨਾ, ਉਹਦੇ ਦੁਸ਼ਮਣ ਹਜ਼ਾਰ ਹੋ ਜਾਂਦੇ ਆ। ਪਰ ਡਾਕਟਰ ਅੰਬੇਦਕਰ ਜੀ ਕਹਿੰਦਾ, ਜਿਹਦਾ ਵਿਰੋਧ ਹੁੰਦਾ ਨਾ, ਉਹੀ ਅੱਗੇ ਜਾਂਦਾ। ਜਿਹਦਾ ਵਿਰੋਧ ਹੁੰਦਾ ਨਾ, ਉਹੀ ਅੱਗੇ ਨਿਕਲਦਾ। ਤੇ ਜਿਹਦਾ ਵਿਰੋਧ ਹੀ ਹੈ ਨਹੀਂ, ਉਹ ਕਿੱਦਾਂ ਕਰੂ? ਜੇ ਕੰਮ ਹੀ ਨਹੀਂ ਕਰਨਾ ਤੇ ਵਿਰੋਧ ਕਾਹਦਾ ਹੋਣਾ? ਕੰਮ ਕਰਨ ਵਾਲਿਆਂ ਦਾ ਵਿਰੋਧ ਹੁੰਦਾ। ਤੋ ਜਿਸ ਵੇਲੇ
ਸੋ ਨਿਰਭੈ।
ਅਜੇ ਜਾ ਕੇ ਫਲਾਈਟ ਲੱਗੀ ਤੇ ਨਾਲ ਗੱਲਬਾਤ ਹੋਈ, ਉਹਨਾਂ ਨੇ ਨੈਟ ਦੇ ਉੱਪਰ ਆਪਣੇ ਲੈਟਰ ਪੈਡ ਤੇ ਲਿਖ ਦਿੱਤਾ ਕਿ ਇਹਨੂੰ ਇੱਕ ਪੈਸਾ ਨਾ ਦਈਓ। ਠੀਕ ਹੈ ਗੱਲ ਜੀ? ਉਹ ਸਾਰੀਆਂ ਸਭਾਵਾਂ ਨੂੰ, ਇੱਕ ਦੀ ਗੱਲ ਨਹੀਂ, ਉੱਥੇ ਦੇ ਜਿਹੜੇ ਪੱਤਰਕਾਰ ਆ, media, ਸਾਰਿਆਂ ਨੂੰ ਟੈਲੀਫੋਨ ਕਰ ਦਿੱਤੇ। ਸਾਰਿਆਂ ਨੂੰ ਉਹਨਾਂ ਨੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਵੀ ਇਹਨੂੰ 1 ਰੁਪਈਆ ਨਾ ਦਈਓ, ਇੱਕ ਪੌਂਡ ਨਾ ਦਈਓ ਇਹਨੂੰ। ਤੋ ਜਿਸ ਵੇਲੇ ਇਹਨਾਂ ਦੇ ਨਾਲ ਗੱਲਬਾਤ ਹੋਈ, ਜਿੱਥੇ ਜਾਈਏ ਸਾਨੂੰ ਏਦਾਂ ਦਿਖਾ ਦਿਆ ਕਰਨ, ਜਿਹਦੇ ਨਾਲ ਗੱਲ ਕਰੀਏ ਏਦਾਂ ਦਿਖਾ ਦਿਆ ਕਰਨ, ਆਹ ਦੇਖੋ ਜੀ। ਅਸੀਂ ਕਿਹਾ ਕੋਈ ਗੱਲ ਨਹੀਂ, ਪਰ ਤੁਸੀਂ ਬਹੁਤ, ਸਾਨੂੰ ਮਾਣ ਹੈ ਤੁਹਾਡੇ ਤੇ, ਪਰ ਮੈਂ ਆਪਣੇ ਲਈ ਨਹੀਂ ਕਰ ਰਿਹਾ, ਇਹ ਮੈਂ ਕਰ ਰਿਹਾ। ਦੇਖੋ ਜਦ ਸਾਰੇ ਬੈਠੇ, ਮੇਰੀ ਰਿਸ਼ਤੇਦਾਰੀ ਕਿਸੇ ਦੇ ਨਾਲ? ਦੱਸੋ ਕਿਹਦੇ ਨਾਲ ਰਿਸ਼ਤੇਦਾਰੀ ਮੇਰੀ?
ਇੱਕੋ ਹੀ ਰਿਸ਼ਤੇਦਾਰੀ ਆ, Guru Ravidass Maharaj ਦੇ ਤੁਸੀਂ ਉਹਦੇ ਪੁੱਤਰ ਆ ਤੇ ਮੈਂ ਵੀ ਉਹਨਾਂ ਦਾ ਹੀ ਆ। ਇਹੋ ਰਿਸ਼ਤੇਦਾਰੀ ਆ ਤੁਹਾਡੀ ਸਾਡੀ। ਅਸੀਂ ਕਿਹਾ ਕੋਈ ਗੱਲ ਨਹੀਂ, ਪਰ ਮੈਨੂੰ ਉੱਥੇ ਜਾਂਦੇ ਨੂੰ ਇੰਗਲੈਂਡ, ਕੈਨੇਡਾ, ਅਮਰੀਕਾ, ਆ ਨਿਊਜ਼ੀਲੈਂਡ ਬੈਠਾ ਇੱਥੇ, ਭੈਣਾਂ ਬੈਠੇ ਆ ਕੇ, ਸਾਰੇ ਵਰਲਡ 'ਚ ਘੁੰਮੇ, ਹਸਪੀਟਲ ਬਣਾਏ, ਸਕੂਲ ਬਣਾਏ, ਔਰ ਸਕੂਲਾਂ ਤੋਂ ਬਾਅਦ ਇਹਦੀ ਵਾਰੀ ਆ ਗਈ। ਤੋ ਮੈਂ ਸਾਰਿਆਂ ਨੂੰ, ਇਹ ਪ੍ਰਤੱਖ ਬੈਠੇ ਆ, ਗੁਰੂ ਘਰ ਦੀ ਸੇਵਾ ਕਰਦੇ, ਮੈਂ ਕਿਹਾ ਤੁਸੀਂ ਇੱਕ ਪੈਸਾ ਨਾ ਸਾਨੂੰ ਦਿਓ। ਮੈਂ ਤੁਹਾਡੇ ਕੋਲ ਇਸ ਕਰਕੇ ਨਹੀਂ ਆਇਆ ਕਿ ਤੁਸੀਂ ਹੋਰ ਮੇਰਾ ਐਗਰੀਮੈਂਟ ਕੀਤਾ ਹੋਇਆ, ਤੁਸੀਂ ਮੈਨੂੰ ਪੈਸੇ ਦਿਓ। ਪੈਸੇ ਦੀ ਕੋਈ ਕਮੀ ਨਹੀਂ, ਪੈਸੇ ਦੀ ਕੋਈ ਕਮੀ ਨਹੀਂ। ਆ ਮੇਰੇ ਵਰਗਾ ਇੱਥੇ ਇੱਕ ਬੈਠਾ, ਕਿੱਥੇ ਗਿਆ ਵੀ ਉਹ ਪਵਨ? ਆ ਦੇਖੋ, ਆ ਹੈਗਾ। ਉੱਥੇ ਬਿਜ਼ਨਸ ਚੱਲਦੇ ਆ, ਇਕੱਲਾ ਹੀ ਰਜਿਸਟਰੀ ਕਰਾਉਣ ਨੂੰ। ਇਹ ਤਾਂ ਕਹਿੰਦੇ ਕੁਝ ਵੀ ਨਹੀਂ, ਲਿਆਓ ਮੈਂ ਕਰ ਦਿੰਦਾ। ਮੈਂ ਕਿਹਾ ਨਹੀਂ, ਤੇਰੇ ਇਕੱਲੇ ਦੀ ਨਹੀਂ।
ਸੋ ਨਿਰਭੈ।
ਜੇ ਨਹੀਂ ਤਾਂ ਪੁੱਛ ਲਓ ਇਹਨੂੰ, ਕਹਿੰਦੇ ਤੁਸੀਂ ਕਿਉਂ ਹੱਥ ਅੱਡਦੇ ਕਿਸੇ ਦੇ ਮੂਹਰੇ, ਤੁਸੀਂ ਕਿਉਂ ਜਾਂਦੇ ਆ? ਮੈਂ ਕਿਹਾ ਮੈਂ ਨਹੀਂ ਜਾਂਦਾ, ਮੈਂ ਉਹਦੇ ਲਈ ਜਾਵਾਂਗਾ। ਮੈਨੂੰ ਬਾਬਾ ਜੀ ਨੇ ਕਿਹਾ ਸੀ, ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਜੀ ਸਾਡੇ ਗੁਰਦੇਵ, ਉਹ ਕਹਿੰਦੇ ਬੇਟਾ ਏਦਾਂ ਨਹੀਂ ਕਰਨਾ, ਏਦਾਂ ਕਰਨਾ, ਏਦਾਂ ਕਰਨਾ। ਇਹਦਾ ਮਤਲਬ ਤੁਸੀਂ ਦੇਣਾ ਆ, ਲੈਣਾ ਨਹੀਂ ਕਿਸੇ ਕੋਲੋਂ। ਪਰ ਮੈਂ ਉਹ ਕਸਮ ਖਤਮ ਕਰਤੀ। ਮੈਂ ਕਿਹਾ ਬਾਬਾ ਜੀ, ਅੱਜ ਮੈਂ ਮੱਥਾ ਟੇਕ ਕੇ ਤੁਹਾਡੇ ਕੋਲ ਜਾ ਰਿਹਾ, ਅੱਜ ਮੈਂ ਜ਼ਰੂਰ ਭਿਕਸ਼ਾ ਲੈਣ ਵਾਸਤੇ ਜਾ ਰਿਹਾ। ਮੰਗਣ ਗਿਆ ਸੋ ਮਰ ਰਿਹਾ, ਮਰ ਕੇ ਮੰਗਣ ਜਾ, ਫਿੱਟ ਲਾਣ ਜਾ ਤੇ ਸੁਥਰਿਆ ਜਾ ਹੁੰਦਿਆਂ ਮੁੱਕਰ ਜਾ। ਪਤਾ ਉਦੋਂ ਲੱਗਣਾ ਜਦੋਂ ਚਿੜੀ ਫਸੀ ਹੱਥ ਬਾਜਾਂ। ਜਿਹਨਾਂ ਨੇ ਨੈਟ ਭੇਜੇ ਨਾ, ਜਿਨ੍ਹਾਂ ਨੇ ਲੈਟਰ ਪੈਡ ਭੇਜੇ ਲਿਖ ਲਿਖ ਕੇ, ਉਹ ਪਿੱਛੇ ਬੈਠਾ ਬਾਜ। ਬੁੱਲ੍ਹੇ ਸ਼ਾਹ, ਪਤਾ ਤਦ ਲੱਗਸੀ ਜਦ ਚਿੜੀ ਫਸੀ ਹੱਥ ਬਾਜਾਂ, ਉਦੋਂ ਪਤਾ ਲੱਗਣਾ। ਇਹ ਗੁਰੂ ਦਾ ਕੰਮ ਹੈ, ਮੇਰਾ ਨਹੀਂ। ਇਹ ਕਿਹਾ, ਕਹਿੰਦਾ ਕਿ ਤੁਸੀਂ ਕਿਉਂ, ਇਹਨੂੰ ਪੁੱਛ ਲਓ, ਤੁਹਾਡੇ ਕੋਲ ਹੈ। ਇੱਕ ਦਿਨ ਅਸੀਂ ਲੰਡਨ ਹੁੰਦੇ ਸੀ ਰਾਤ ਨੂੰ ਤੇ ਦੂਸਰੇ ਦਿਨ ਬਲੈਕਪੂਲ। ਔਰ ਇਹਨਾਂ ਨੂੰ ਪੁੱਛ ਲਓ, ਇਹ ਕਹਿੰਦੇ ਤੁਸੀਂ 1 ਮਿੰਟ 'ਚ ਉੱਥੇ ਹੁੰਦੇ, 1 ਮਿੰਟ 'ਚ ਇੱਥੇ ਆ ਜਾਂਦੇ। ਜਦੋਂ ਤੁਸੀਂ ਇਹ ਕਿੰਨਾ ਫਾਸਲਾ ਕਰਕੇ ਤੁਸੀਂ ਕਿੰਨਾ ਤੈਅ ਕਰਦੇ। ਔਰ ਇਹ ਬੱਚੇ ਨਾਲ ਸੀ, ਇਹਨਾਂ ਨੇ ਬੜ ਬੜੀਆਂ ਗੱਡੀਆਂ ਰੱਖੀਆਂ ਹੋਈਆਂ, ਕਹਿੰਦੇ ਵਿੱਚ ਲੰਮੇ ਪੈ ਜਾਓ, ਕਿਤੇ ਨਹੀਂ। ਇਹ ਬਲੈਕਪੂਲ ਕੋਈ ਇੰਨੀ ਦੂਰ ਨਹੀਂ ਹੈਗਾ ਲੰਡਨ ਤੋਂ, ਹਾਲਾਂਕਿ 5 ਘੰਟੇ, 6 ਘੰਟੇ ਲੱਗਦੇ ਬਲੈਕਪੂਲ ਜਾਣ ਨੂੰ। ਪਰ ਇਹਨਾਂ ਲੋਕਾਂ ਨੇ ਸਾਡੇ ਨਾਲ ਖੜੇ ਹੋ ਕੇ ਕਹਿੰਦੇ ਕਿਸੇ ਦੇ ਮੂਹਰੇ ਹੱਥ ਨਹੀਂ ਅੱਡਣੇ, ਮੈਂ ਇਕੱਲਾ ਰਜਿਸਟਰੀ ਕਰ ਆਉਂਦਾ ਜਾ ਕੇ। ਮੈਂ ਕਿਹਾ ਨਹੀਂ, ਇਹ ਨਹੀਂ ਕੰਮ ਕਰਨਾ, ਇਹ ਗੁਰੂ ਮਹਾਰਾਜ ਦਾ ਕੰਮ ਹੈ, ਆਪਾਂ ਇੱਕ ਇੱਕ ਪੈਸਾ ਲੈ ਕੇ, ਏਦਾਂ ਦਾ ਮਾਣ ਹੋ ਜੂ ਸਾਨੂੰ, ਮੈਂ ਇੱਕ ਨੇ ਕਰਵਾ ਲਿਆ ਸਾਰਾ ਕੁਝ। ਨਹੀਂ, ਇਸ ਤਰ੍ਹਾਂ ਨਹੀਂ ਕਰਨਾ। ਔਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ, ਇਹਨਾਂ ਨੂੰ ਪੁੱਛ ਲਓ, ਉਹ ਕਹਿੰਦੇ ਨਹੀਂ, ਇਹਨਾਂ ਦੀ ਮੀਟਿੰਗ ਹੋਈ ਉੱਥੇ। ਕਹਿੰਦੇ ਜੀ ਦੱਸੋ ਵੀ ਇਹਨਾਂ ਨੇ ਕਿਹਾ ਕਿ ਜੇ ਤਾਂ ਆਪਣੇ ਵਾਸਤੇ ਮੰਗਦੇ ਆ, ਆਪਣੇ ਡੇਰੇ ਵਾਸਤੇ ਮੰਗਦੇ ਤੇ ਇੱਕ ਪੈਸਾ ਨਾ ਦਈਓ, ਇੱਕ ਪੈਸਾ ਨਾ ਦਈਓ ਜੇ ਡੇਰੇ ਵਾਸਤੇ ਮੰਗਦੇ ਆ। ਤੇ ਜੇ ਸਮਾਜ ਵਾਸਤੇ ਆ, ਜੇ ਸਮਾਜ ਵਾਸਤੇ ਆ ਤੇ ਜੋ ਤੁਹਾਡੇ ਕੋਲ ਹੈਗਾ ਸਾਰਾ ਦੇ ਦਿਓ।
ਜੋ ਬੋਲੇ ਸੋ ਨਿਰਭੈ।
ਔਰ ਇਸ ਸਭਾ ਨੇ ਸਾਡਾ ਸਹਿਯੋਗ ਦਿੱਤਾ ਔਰ ਸਾਡੇ ਨਾਲ ਚੱਲੇ, ਸਭਾਵਾਂ ਨੂੰ ਇਕੱਠੇ ਕੀਤਾ ਜਿੰਨਾ ਜਿੰਨਾ ਉਹਨਾਂ ਕੋਲ ਹੋਇਆ। ਔਰ ਕਈ ਸਭਾਵਾਂ ਸਾਨੂੰ ਬਹਾਨੇ ਵੀ ਲਾਤੇ, ਕੋਈ ਨਹੀਂ ਤੁਹਾਨੂੰ ਉੱਥੇ ਭੇਜ ਦੇਵਾਂਗੇ। ਮੈਂ ਕਿਹਾ ਕੋਈ ਗੱਲ ਨਹੀਂ ਵੀ ਉੱਥੇ ਵੀ ਤੁਸੀਂ ਆ, ਇੱਥੇ ਵੀ ਤੁਸੀਂ ਆ। ਇਹ 15 ਦਿਨਾਂ ਦੀ ਗੱਲ ਜਿਹੜੀ 5 ਦਿਨਾਂ ਦੇ ਵਿੱਚ ਆ ਤੁਹਾਡੀ ਰਜਿਸਟਰੀ ਕਰਾ ਕੇ, ਇੰਤਕਾਲ ਕਰਾ ਕੇ ਰਜਿਸਟਰੀਆਂ ਤੁਹਾਡੇ ਹੱਥ ਫੜਾਤੀਆਂ, ਨਿਸ਼ਾਨਦੇਹੀਆਂ ਦੇਣ ਵਾਸਤੇ ਉੱਥੇ ਹੋਰ ਹੀ ਬੈਠੇ ਆ ਕੋਈ। ਉਹ ਕਹਿੰਦੇ ਸੂਨੇ ਧਨ ਰਾਖਣ ਕੋ ਦੀਆ, ਰਾਤ ਨੂੰ ਜਿੰਨਾ ਖੁੱਡ ਕੱਢਦਾ ਚੂਹਾ, ਖੁੱਡ ਕੱਢੀ ਜਾਂਦਾ, ਸਵੇਰੇ ਸੱਪ ਆਉਂਦਾ, ਨਾਲ ਤਾਂ ਉਹਨੂੰ ਖਾ ਲੈਂਦਾ, ਨਾਲ ਉਹਦਾ ਪਹਿਰਾ ਕਰ ਲੈਂਦਾ। ਔਰ ਸਾਰੀ ਦਿਹਾੜੀ ਮੱਖੀ ਉਹ ਚੂਸਦੀ ਰਹਿੰਦੀ ਫੁੱਲਾਂ ਦੇ ਉੱਤੋਂ, ਪਰ ਸ਼ਾਮ ਨੂੰ ਕੋਈ ਆਉਂਦਾ ਮਾੜੀ ਜਿਹੀ ਧੂਣੀ ਦਿਖਾ ਕੇ ਸਾਰਾ ਸ਼ਹਿਦ ਲੈ ਜਾਂਦਾ। ਸਾਰੀ ਉਮਰ ਘਰ ਬਣਾਉਂਦੇ ਰਹਿੰਦੇ ਤੁਸੀਂ, ਚੋਰ ਆਉਂਦਾ ਸਾਰਾ ਕੁਝ ਹੀ ਭੰਨ ਭੁੰਨ ਕੇ ਲੈ ਜਾਂਦਾ, ਸਾਰੀ ਕਿਰਤ ਕਮਾਈ। ਉੱਥੇ ਦੇਖੇ ਲੱਕ ਟੁੱਟ ਜਾਂਦਾ ਅਗਲਿਆਂ ਦਾ। ਮਹਾਰਾਜ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਏ। ਇਹ ਗੁਰੂ ਦਾ ਕਾਰਜ ਆ, ਗੁਰੂ ਨੇ ਕਰਨਾ ਸਾਰਾ। ਅੱਜ ਤੁਸੀਂ ਹਜ਼ਾਰਾਂ ਬੱਸਾਂ ਲੈ ਕੇ ਇੱਥੇ ਆਏ ਆ, ਇਹ ਮੇਰੇ ਲਈ ਥੋੜੀ ਲੈ ਆ, ਸਾਧੂਆਂ ਵਾਸਤੇ ਥੋੜੀ ਲੈ ਕੇ ਆਏ। ਇਹਨਾਂ ਦੇ ਆਪਣੀਆਂ ਗੱਡੀਆਂ, ਕਰੋੜ ਕਰੋੜ ਦੀ ਗੱਡੀ ਸੰਗਤ ਨੇ ਇਹਨੂੰ ਦਿੱਤੀ ਸੇਵਾ ਕਰਨ ਵਾਸਤੇ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਆਏ ਆ, ਇਹਨਾਂ ਦੇ ਚਰਨਾਂ 'ਚ ਆਏ ਆ। ਤਾਂ ਮੈਂ ਜ਼ਿਆਦਾ ਨਾ ਕਹਿੰਦਾ, ਮੈਂ ਇਹਨਾਂ ਦਾ ਧੰਨਵਾਦ ਕਰਦਾ।
ਗੱਲਬਾਤ ਕਰਾਂਗੇ। ਸਰ, ਅੱਜ ਮੈਡੀਕਲ shri khuralgarh sahib ਦੀ ਪਵਿੱਤਰ ਧਰਤੀ ਤੇ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਸਰ?
ਪਹਿਲੇ ਤੋਂ ਮੇਰੇ ਵੱਲੋਂ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਗੁਰਪੁਰਬ ਮਨਾਇਆ, ਉਹਦੀ ਕਰੋੜ ਕਰੋੜ ਵਾਰੀ ਮੁਬਾਰਕਾਂ। ਤੇ ਮੈਂ ਆਪਣੀ ਸੰਗਤ ਨੂੰ ਆਹੀ ਦੁਆ ਕਰਦਾ ਹਾਂ ਕਿ ਰਲ ਮਿਲ ਕੇ ਰਹੀਏ ਤੇ ਸਤਿਗੁਰਾਂ ਦਾ ਕਿਹਾ ਹੋਇਆ ਸ਼ਬਦ ਨੂੰ ਅੱਗੇ ਲੈ ਕੇ ਜਾਈਏ। ਤੇ ਆਹੀ ਆ ਵੀ ਸਾਡੀ ਬਾਰ-ਬਾਰ ਸੰਗਤਾਂ ਅੱਗੇ ਦੁਆ ਵਾ, ਖਾਸ ਕਰਕੇ ਮੇਰੀ ਆਪਣੀ ਤੌਰ ਤੇ ਮੈਂ ਦੁਆ ਹੀ ਕਰਦਾ ਕਿ ਹਰ ਬੱਚਾ ਆਪਣੇ ਮਾਂ ਪਿਓ ਨੂੰ ਆਪਣੇ ਘਰ ਰੱਖੇ, ਨਾ ਕਿ ਘਰੋਂ ਕੱਢੇ। ਕਿ ਸਾਰੀ ਜ਼ਿੰਦਗੀ ਉਹਨਾਂ ਨੂੰ ਸਾਡੇ ਲਈ ਲਾਈ ਹੁੰਦੀ ਹੈ, ਮਗਰਲੀ ਜ਼ਿੰਦਗੀ ਸਾਨੂੰ ਵੀ ਆਪਣੇ ਮਾਂ ਪਿਓ ਲਈ ਲਾਉਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਵੀ ਖੁਦ ਵੀ ਆਪਣੇ ਮਾਂ ਪਿਓ ਦੀ ਯਾਦ ਵਿੱਚ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹਾਂ।
ਤੇ ਜੇਕਰ ਸਰ ਅਸੀਂ ਗੱਲ ਕਰੀਏ, ਕਾਫੀ ਸੰਗਤਾਂ ਹੈਗੀਆਂ ਜਿਹੜੀਆਂ ਦਵਾਈ ਦੇ ਦੁੱਖੋਂ ਜਿਹੜੀਆਂ ਉਹਨਾਂ ਦੇ ਡੈਥਾਂ ਵੀ ਹੋ ਜਾਂਦੀਆਂ, ਇਲਾਜ ਵਗੈਰਾ ਹੀ ਨਹੀਂ ਹੁੰਦੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਅਸੀਂ ਉਹ ਹੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਕੰਟੈਕਟ ਕਰੋ, ਜੇ ਕੋਈ ਲੋੜਵੰਦ ਆ ਅਸੀਂ ਉਹਦੀ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ ਨਾ। ਤੇ ਪਰ ਸਾਨੂੰ ਸਹੀ ਤਰੀਕੇ ਨਾਲ ਕੰਟੈਕਟ ਹੋਵੇ, ਇੱਦਾਂ ਨਾ ਹੋਵੇ ਕਿ ਅਸੀਂ ਮਿਹਨਤ ਕੀਤਾ ਹੋਇਆ ਪੈਸਾ ਲਾਉਣਾ ਕਿ ਸਾਡਾ ਗਲਤ ਪਾਸੇ ਲੱਗਿਆ ਜਾਵੇ।
ਤੇ ਸਰ, ਅੱਜ ਸੰਗਤਾਂ ਦਾ ਇੰਨਾ ਵੱਡਾ ਇਕੱਠ ਦੇਖਣ ਨੂੰ ਮਿਲਿਆ shri khuralgarh sahib ਦੀ ਧਰਤੀ ਤੇ, ਤੇ ਕੀ ਕਹਿਣਾ ਚਾਹੋਗੇ ਸਰ?
ਭਾਜੀ, ਸਤਿਗੁਰੂ ਮੇਰੇ ਇੱਦਾਂ ਹੀ ਮਿਹਰਾਂ ਕਰਦੇ ਰਹਿਣ, ਸਾਨੂੰ ਮੰਗਤਿਆਂ ਤੋਂ ਦੇਣ ਵਾਲੇ ਬਣਾ ਦਿੱਤਾ। ਮੇਰੀ ਤਾਂ ਉਹਨਾਂ ਅੱਗੇ ਆਹੀ ਦੁਆ ਹੈ, ਸਤਿਗੁਰੂ ਜੀ ਇੱਦਾਂ ਹੀ ਮਿਹਰਾਂ ਕਰਦੇ ਰਹੋ। ਜੋ ਅਸੀਂ ਜੇ ਕੁਝ ਕਰ ਸਕਦੇ ਹਾਂ ਉਹ ਕਰੀਏ, ਜੇ ਨਹੀਂ ਕਰਦੇ ਕਿਸੇ ਲੱਤਾਂ ਨਾ ਖਿੱਚੀਏ।
ਹੀ ਬੇਗਮਪੁਰਾ ਨੂੰ ਲੈ ਕੇ ਧੰਨ ਧੰਨ ਸੰਤ ਨਿਰਮਲ ਦਾਸ ਮਹਾਰਾਜ ਜੀ, ਮੌਜੂਦਾ ਗੱਦੀ ਨਸ਼ੀਨ, ਉਹਨਾਂ ਦੀ ਸਾਰੇ ਮਹਾਂਪੁਰਖਾਂ ਦੀ ਕਿਰਪਾ ਸਦਕਾ ਅੱਜ shri khuralgarh sahib ਦੀ ਧਰਤੀ ਤੇ, ਜਿਨ੍ਹਾਂ ਨੇ ਕਿ ਮਹਾਂਪੁਰਖਾਂ ਨੇ ਅਨਾਉਂਸ ਕੀਤਾ ਸੀ ਕਿ ਇੱਥੇ ਅਸੀਂ ਮਹਾਰਾਜ ਜੀ ਦੀ ਉਮਰ ਹੋਈ ਆ 151 ਸਾਲ, ਤਾਂ ਮਹਾਰਾਜ ਜੀ ਨੇ ਇਹ ਫਰਮਾਨਾ ਕੀਤਾ ਆਪਣੇ ਮੁਖਾਰਬਿੰਦ ਤੋਂ ਕਿ 151 ਸਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਉਮਰ ਹੋਈ ਆ ਔਰ ਉਹਨਾਂ ਦੇ ਉਮਰ ਦੇ ਮੁਤਾਬਕ ਹੀ 151 ਏਕੜ ਜਗ੍ਹਾ ਲੈ ਕੇ ਇਹ ਜਿਹੜੀ ਜ਼ਮੀਨ ਜਿੰਨੀ ਜਗ੍ਹਾ ਹੈ 151 ਏਕੜ ਲੈ ਕੇ ਇਹ ਸੰਗਤਾਂ ਦੀ ਝੋਲੀ ਪਾਉਣੀ ਹੈ। ਔਰ ਸੰਗਤਾਂ ਦੇ ਤਾਂ ਕਿ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਉਹਨਾਂ ਨੂੰ ਰਹਿਣ ਦੀ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਮੰਨ ਲਓ ਕਹਿੰਦਾ ਰਾਤ ਨੂੰ ਰੁਕਣ ਦਾ ਜਾਂ ਦਿਨ ਨੂੰ ਰੁਕਣ ਦਾ, ਉਹਨਾਂ ਨੂੰ ਪ੍ਰਸ਼ਾਦਾ ਲੰਗਰ ਪਾਣੀ ਕਿਸੇ ਤਰ੍ਹਾਂ ਕੋਈ ਤਕਲੀਫ ਨਾ ਹੋਵੇ। ਔਰ ਉਹਨਾਂ ਮਹਾਂਪੁਰਖਾਂ ਜਿਹੜੇ ਦਿਨ ਰਾਤ ਇੱਥੇ ਸੇਵਾ ਤੇ ਲੱਗੇ ਆ, ਕਹਿੰਦੇ ਹੁੰਦੇ ਕਿ ਮੈਂ ਤਾਂ ਉਹਨਾਂ ਨੂੰ ਵਾਰੇ ਵਾਰੇ ਹਉ ਵਾਰੇ ਵਾਰੇ ਜਾਊਂ। ਤੇ ਅੱਜ ਜਿਹੜਾ ਬਾਹਰ ਅਸੀਂ ਬਾਹਰ ਉਹਨਾਂ ਦੇ ਚਰਨਾਂ ਤੋਂ ਵਾਰੇ ਵਾਰੇ ਜਾਂਦੇ ਹਾਂ। ਤੇ ਇਸ ਦੇ ਨਾਲ ਹੀ ਅੱਜ ਜਿਹੜਾ ਆਜ ਦਿਵਸ ਲੇਹੂ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ। ਅੱਜ ਧੰਨ ਧੰਨ ਸੰਤ ਸ੍ਰੀ guru ravidass maharaj ji ਦਾ 649ਵਾਂ ਅਵਤਾਰ ਆਗਮਨ ਪੁਰਬ ਮਨਾ ਰਹੇ ਹਾਂ। ਤੇ ਆਜ ਦਿਵਸ ਲੇਹੂ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ ਪਿਆਰਾ। ਅੱਜ ਦੇ ਦਿਨ ਤੇ ਮਹਾਂਪੁਰਖਾਂ ਦਾ ਇਹ ਜੋ ਆਉਣਾ ਹੈ, ਤਾਂ ਮਹਾਂਪੁਰਖ ਕਹਿੰਦੇ ਕਿ ਆਜ ਦਿਵਸ ਲੇਹੂ ਬਲਿਹਾਰਾ, ਮੇਰੇ ਗ੍ਰਹਿ ਆਇਆ ਰਾਜਾ ਰਾਮ ਜੀ ਕਾ, ਉਹ ਪਰਮਾਤਮਾ ਦੇ ਪਿਆਰੇ ਹੈ। ਤੇ ਇਸ ਕਰਕੇ ਕਹਿੰਦੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰਿਆਂ ਤੋਂ ਜ਼ਿਆਦਾ ਮੁਬਾਰਕਾਂ ਵਧਾਈਆਂ ਸੰਤਾਂ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਐਡਾ ਵੱਡਾ ਇਹ ਜੋ ਪਰਉਪਕਾਰ ਕੀਤਾ ਹੈ। ਇਸ ਦੇ ਨਾਲ ਹੀ ਮਹਾਂਪੁਰਖਾਂ ਨੇ ਜੋ ਕੈਂਪ ਲਵਾਇਆ ਹੈ, ਇਹ ਜੋ ਕੈਂਪ ਹੈ ਸ਼੍ਰੀਮਾਨ ਹੰਸਰਾਜ ਬਾਲੀ ਜੀ ਔਰ ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ ਪਰਮਿੰਦਰ ਕੌਰ ਬਾਲੀ ਸਮੂਹ ਪਰਿਵਾਰ ਇਕੱਤਰ ਹੋ ਕੇ ਉਹਨਾਂ ਨੇ ਆਪਣੇ ਮਾਤਾ ਪਿਤਾ ਜੀ ਦੀ ਯਾਦ ਨੂੰ ਸਮਰਪਿਤ, ਨਿੱਘੀ ਤੇ ਮਿੱਠੀ ਯਾਦ ਨੂੰ ਤਾਜ਼ਾ ਕਰਦੇ ਹਾਂ, ਆਪਣੇ ਮਾਤਾ ਪਿਤਾ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਦੇ ਵਿੱਚ ਇਹ ਕੈਂਪ ਲਵਾਇਆ ਹੈ। ਔਰ ਇਹ ਜੋ ਯਾਦ ਦੇ ਵਿੱਚ ਕੈਂਪ ਲੱਗ ਰਿਹਾ ਹੈ ਔਰ ਜਿਹੜੇ ਡਾਕਟਰ ਸਾਹਿਬਾਨ ਇਸ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ, ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਦਿਲੋਂ ਧੰਨਵਾਦ ਰਿਹਾ। jan punjabi news ਇਹਨਾਂ ਵੱਡੇ ਭਾਜੀ ਹੁਣਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਜੋ ਕੀਮਤੀ ਸਮਾਂ ਕੱਢ ਕੇ ਅੱਜ ਸੰਗਤਾਂ ਨੂੰ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਤੱਕ ਰੂਬਰੂ ਕਰਵਾਇਆ ਹੈ। ਇਹ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਤੇ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਅਸੀਂ ਇਹਨਾਂ ਚੈਨਲ ਵਾਸਤੇ ਵੀ ਬੇਨਤੀ ਕਰਦੇ ਹਾਂ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਸੰਤ ਮਹਾਂਪੁਰਖਾਂ ਦਾ ਚੂਹੜਵਾਲੀ ਵਿਖੇ ਸਕੂਲ ਚੱਲ ਰਿਹਾ ਹੈ। ਮਹਾਂਪੁਰਖ ਬੱਚਿਆਂ ਨੂੰ, ਗਰੀਬਾਂ ਨੂੰ, ਜਿਨ੍ਹਾਂ ਦੇ ਕੋਲ ਪੈਸੇ ਨਹੀਂ ਹਨ, ਜਿਹੜੇ ਪੜ੍ਹਾਈ ਨਹੀਂ ਕਰ ਸਕਦੇ, ਉਹਨਾਂ ਵਾਸਤੇ ਵੀ ਬਹੁਤ ਉਪਰਾਲਾ ਕਰ ਰਹੇ। ਆਪਣੇ ਆਪਣੇ ਖਜ਼ਾਨਿਆਂ ਦੇ ਵਿੱਚੋਂ, ਆਪਣੀਆਂ ਜੇਬਾਂ ਦੇ ਵਿੱਚੋਂ ਪੈਸੇ ਲਾ ਕੇ ਉਹਨਾਂ ਨੂੰ ਪੜ੍ਹਾਈਆਂ ਕਰਵਾ ਰਹੇ ਹਨ ਔਰ ਇਸ ਦੇ ਨਾਲ ਹੀ ਉਹਨਾਂ ਨੂੰ ਸੰਗੀਤ ਦੀ ਸਿੱਖਿਆ ਦੇ ਰਹੇ ਹਨ, ਤਾਂ ਕਿ ਹਰ ਇੱਕ ਬੱਚਾ ਆਪਣੇ ਪੈਰਾਂ ਤੇ ਹੋ ਸਕੇ, ਹਰ ਇੱਕ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਸਕੇ ਔਰ ਵੱਡੇ ਤੋਂ ਵੱਡਾ ਵੱਡਾ ਜੋ ਅਹੁਦਾ ਹੈ ਪ੍ਰਾਪਤ ਕਰ ਸਕੇ। ਔਰ ਸੰਤਾਂ ਮਹਾਂਪੁਰਖਾਂ ਦਾ ਅਗਲਾ ਜੋ ਟੀਚਾ ਹੈ ਤਾਂ ਕਿ ਮੰਨ ਲਓ ਇੱਥੇ ਯੂਨੀਵਰਸਿਟੀ ਬਣਾਈ ਜਾਵੇ ਔਰ ਯੂਨੀਵਰਸਿਟੀ ਦੇ ਵਿੱਚ ਵੀ ਸਾਡੇ ਬੱਚੇ ਕਿਸੇ ਪੱਖੋਂ ਪਿੱਛੇ ਨਾ ਰਹਿਣ। ਕਿ ਕਈ ਵਾਰੀ ਕੀ ਹੁੰਦਾ, ਦੂਜੀਆਂ ਯੂਨੀਵਰਸਿਟੀਆਂ ਦੇ ਵਿੱਚ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲਦੀ, ਤੋ ਇਸ ਕਰਕੇ ਮਹਾਂਪੁਰਖਾਂ ਦਾ ਇਹ ਟੀਚਾ ਹੈ ਕਿ ਸਾਡੇ ਬੱਚਿਆਂ ਨੂੰ ਬਾਅਦ ਅਸੀਂ ਆਪਣੀ ਯੂਨੀਵਰਸਿਟੀ ਹੋਏਗੀ ਔਰ ਸਾਡੇ ਬੱਚੇ ਉੱਥੇ ਪੜ੍ਹ ਲਿਖ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹੋਣਗੇ। ਤਾਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਡਾਕਟਰ ਸਾਹਿਬਾਨਾਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ, ਜਿਹਨਾਂ ਸੰਗਤਾਂ ਨੇ ਕਿਰਪਾ ਕੀਤੀ ਹੈ ਕਿ ਇੱਥੋਂ ਆਪਣੀਆਂ ਇਹ ਜੋ ਦਵਾਈਆਂ ਦਾ ਲੰਗਰ ਮੰਨ ਲਓ ਕਹਿੰਦਾ ਸੇਵਾ ਉਠਾਈ ਹੈ, ਉਹ ਉਹਨਾਂ ਦਾ ਸਾਰਿਆਂ ਦਾ ਹੀ ਦਿਲੋਂ ਬਹੁਤ ਬਹੁਤ ਧੰਨਵਾਦ। ਇਹਨਾਂ ਸ਼ਬਦਾਂ ਦੇ ਨਾਲ ਹੀ ਦਾਸ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.